Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਕੱਲ੍ਹ ਬਣ ਜਾਵੇ ਭਾਵੇਂ ਅੱਜ ਬਣ ਜਾਵੇ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਵੇ ਦੇ ਕਮੈਂਟ ਨੇ ਬਹੁਤ ਕਹਿੰਦੇ ਚਰਚਾ ਛੇੜ ਦਿੱਤੀ ਹੈ ਮਜੀਠੀਆ ਦੀ ਰਿਹਾਈ ਤੋਂ ਬਾਅਦ। ਉਹਨਾਂ ਨੇ ਕੀ ਕਿਹਾ?
ਦੇਖੋ ਜੀ, Bikram Singh Majithia ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਮੁੱਖ ਮੰਤਰੀ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਸੰਤਾਂ ਮਹਾਂਪੁਰਸ਼ਾਂ ਦੇ ਬਾਰੇ ਇਹੋ ਜਿਹੀ ਟਿੱਪਣੀ ਨਹੀਂ ਕਰਨੀ ਚਾਹੀਦੀ। ਰਵਨੀਤ ਬਿੱਟੂ ਹੋਰਾਂ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗੱਲ ਕਹੀ ਆ ਕਿ ਇੱਦਾਂ ਦੀਆਂ ਟਿੱਪਣੀਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਹੋਰ ਵੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਜਾਂਦੇ ਤਾਂ ਉੱਥੇ ਸਾਰੇ ਹੀ ਆ, ਆਮ ਆਦਮੀ ਪਾਰਟੀ ਦੇ ਵੀ ਕਈ ਨੇਤਾ ਸਮੇਂ-ਸਮੇਂ ਤੋਂ ਉੱਥੇ ਜਾਂਦੇ ਆ ਤੇ ਵੋਟਰ ਆ ਜਿਹੜੇ ਉਹ ਵੀ ਸਾਰੇ ਪਾਸੇ ਤਾਂ ਕੋਈ ਅਕਾਲੀ ਦਲ ਨੂੰ ਵੋਟ ਪਾਉਂਦਾ ਹੋ ਸਕਦਾ, ਕੋਈ ਬੀਜੇਪੀ ਦਾ ਹੋ ਸਕਦਾ, ਕੋਈ ਆਪ ਦਾ, ਕੋਈ ਕਾਂਗਰਸ ਦਾ ਹੋ ਸਕਦਾ, ਉਹ ਕਿਤੇ ਹੋ ਸਕਦਾ, ਵੀ ਇੱਦਾਂ ਦੀਆਂ ਟਿੱਪਣੀਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਪਰ ਅੱਜ Bikram Singh Majithia ਦੋ ਵੱਜ ਕੇ ਤੇ ਦਸ ਪੰਦਰਾਂ ਮਿੰਟ ਦਾ ਵੇਲਾ ਸੀਗਾ ਦੁਪਹਿਰ ਦਾ, ਜਦੋਂ ਉਹ ਬਾਹਰ ਆਏ ਆ ਜੇਲ੍ਹ ਦੇ ਵਿੱਚੋਂ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸਾਥੀ ਨੇ ਜਿਹੜੇ ਜਾਂ ਉਹਨਾਂ ਦੇ ਸਮਰਥਕ ਆ ਜਿਹੜੇ ਉਹ ਉੱਥੇ ਪਹੁੰਚੇ ਸੀਗੇ। ਉਹਨਾਂ ਨੇ ਬਹੁਤ ਵੱਡਾ ਇਕੱਠ ਕੀਤਾ, ਉਹਨਾਂ ਨੇ ਆਪਦਾ ਸ਼ਕਤੀ ਪ੍ਰਦਰਸ਼ਨ ਕੀਤਾ, ਢੋਲ ਵਜਾਏ ਆ, ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਹੀਆਂ ਵੀ ਭਾਈ ਆਹ ਦੇਖੋ ਜੀ ਸੱਚ ਦੀ ਅੱਜ ਕਿਵੇਂ ਜਿੱਤ ਹੋਈ ਆ।
ਸੁਖਬੀਰ ਸਿੰਘ ਬਾਦਲ ਵੀ ਉੱਥੇ ਪਹੁੰਚੇ ਹੋਏ ਸੀ ਜੀ ਜਾਂ ਹਰਸਿਮਰਨ ਕੌਰ?
ਸਿੰਘ ਬਾਦਲ ਨਹੀਂ ਜੀ, ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਨਹੀਂ ਸੀਗੇ, ਉਹਨਾਂ ਦੇ ਸ਼ਾਇਦ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰੋਗਰਾਮ ਹੋਣ।
ਹੂੰ ਹੂੰ
ਪਰ Bikram Majithia ਨੇ ਆਪਣੇ ਸੰਬੋਧਨ ਦੇ ਵਿੱਚ ਇਹ ਗੱਲ ਕਹੀ ਆ ਕਿ ਮੈਂ ਹੋਰਾਂ ਦਾ ਵੀ ਬਹੁਤ ਧੰਨਵਾਦੀ ਹਾਂ, ਆਪਦੀ ਭੈਣ ਦਾ ਵੀ ਬਹੁਤ ਧੰਨਵਾਦੀ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਹਰ ਮੋੜ ਦੇ ਉੱਤੇ ਬਹੁਤ ਐਫਰਟ ਕੀਤੇ ਤੇ ਸੱਚ ਦੀ ਜਿੱਤ ਹੋਵੇ, ਜਿਨ੍ਹਾਂ ਨੇ ਇਸ ਗੱਲ ਦੀ ਲਗਾਤਾਰ ਕੋਸ਼ਿਸ਼ ਕੀਤੀ ਆ। ਸੋ ਮਤਲਬ ਇਹ ਜੀ ਕਿ ਅੱਜ Bikram Majithia ਹੋਰਾਂ ਦੇ ਬਾਰੇ ਮੈਨੂੰ ਜੋ ਲੱਗਦਾ ਸੀਗਾ ਵੀ ਭਾਈ ਇਹ ਹਾਲੇ ਹਫ਼ਤਾ ਦੋ ਦਿਨ ਠਹਿਰ ਕੇ, ਹਫ਼ਤਾ ਠਹਿਰ ਕੇ, ਚਾਰ ਦਿਨ ਠਹਿਰ ਕੇ ਤਿੱਖੇ ਰੌਂ ਦੇ ਵਿੱਚ ਆਉਣਗੇ, ਪਰ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਸਾਰ ਹੀ ਆਪਦੇ ਪੁਰਾਣੇ ਰੌਂ ਦੇ ਵਿੱਚ ਆਏ, ਜਿੱਥੇ ਮੁੱਛਾਂ ਨੂੰ ਤਾ ਵੀ ਸੀ, ਜਿੱਥੇ ਚੀਕਾਂ ਕਢਾ ਦਿਆਂਗੇ ਚੀਕਾਂ ਗੱਲ ਵੀ ਸੀ, ਜਿੱਥੇ ਇਹ ਵੀ ਸੀ ਵੀ ਸਾਡੇ ਨਾਲ ਜ਼ਿਆਦਤੀ ਹੋਈ ਆ, ਜਿੱਥੇ ਇਹ ਵੀ ਗੱਲ ਕਹੀ ਆ ਕਿ ਮੈਨੂੰ ਜੇਲ੍ਹ ਦੇ ਵਿੱਚ ਹੀ ਮਰਵਾਉਣਾ ਚਾਹੁੰਦੇ ਸੀ, ਜਿੱਥੇ ਇਹ ਵੀ ਗੱਲ ਕਹੀ ਆ ਕਿ ਭਾਈ ਮੈਨੂੰ ਕਹਿੰਦੇ ਸੀ ਵੀ ਭਾਈ ਇਹ ਤਾਂ ਸਰਾਣਾ ਮੰਗਦਾ, ਸਰਾਣੇ ਤਾਂ ਮੇਰੇ ਕੋਲ ਦੋ ਦੋ ਤਿੰਨ ਤਿੰਨ ਹੁੰਦੇ ਸੀ। ਸੋ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੋਈਆਂ, ਪਰ ਬਾਅਦ ਦੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚੇ ਜੀ ਮੱਥਾ ਟੇਕਣ ਦੇ ਲਈ। ਆ ਮੈਂ ਹੁਣੇ ਇੱਕ ਰਿਪੋਰਟ ਦੇਖ ਕੇ ਹਟਿਆ ਵੀ ਉਹ ਆਪਦੇ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਬੱਚਿਆਂ ਦੇ ਨਾਲ ਹੋਣਗੇ।
ਤੇ ਮੋਹਾਲੀ ਦੀ ਅਦਾਲਤ ਦੇ ਵਿੱਚ ਸਰਕਾਰ ਨੇ ਇਹ ਵੀ ਬੇਨਤੀ ਕੀਤੀ ਸੀ ਕਿ ਇਹਨਾਂ ਨੂੰ ਪੰਜਾਬ 'ਚ ਵੜਨ ਨਾ ਦਿੱਤਾ ਜਾਏ।
ਹਾਂ ਬਿਲਕੁਲ ਜੀ, ਮੈਂ ਇਹ ਰਿਪੋਰਟ ਪੜ੍ਹੀ ਆ ਸਵੇਰ ਦੇ ਵੇਲੇ, ਮੇਰੇ ਵੀ ਧਿਆਨ ਦੇ ਵਿੱਚ ਇਹ ਰਿਪੋਰਟ ਆਈ ਸੀ ਤੇ ਇਹ ਅਰਸ਼ਦੀਪ ਸਿੰਘ ਕਲੇਰ ਦੇ ਹਵਾਲੇ ਨਾਲ ਆਈ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਪੰਜਾਬ ਦੀ ਸਰਕਾਰ ਨੇ ਅਦਾਲਤ ਦੇ ਵਿੱਚ ਇਹ ਅਰਜ਼ੀ ਪਾਈ ਕਿ ਭਾਈ ਇਹਨਾਂ ਨੂੰ ਪੰਜਾਬ ਦੇ ਵਿੱਚ ਨਾ ਆਉਣ ਦਿੱਤਾ ਜਾਵੇ, ਸਿਰਫ ਜਦੋਂ ਪੇਸ਼ੀ ਹੁੰਦੀ ਆ ਉਦੋਂ ਪੰਜਾਬ ਦੇ ਵਿੱਚ ਆਉਣ, ਪੰਜਾਬੋਂ ਬਾਹਰਲੇ ਕਿਸੇ ਹੋਰ ਸੂਬੇ 'ਚ ਰੱਖਿਆ ਜਾਵੇ। ਪਰ ਉਹਨਾਂ ਦੀ ਗੱਲ ਨੂੰ ਰੱਦ ਕਰ ਦਿੱਤਾ ਤੇ ਉਹ ਪੰਜਾਬ ਦੇ ਵਿੱਚ ਵਿਚਰਨਗੇ ਤੇ ਕੋਈ ਸ਼ਰਤ ਏਡੀ ਹੈ ਨਹੀਂ।
ਤੇ ਬਾਕੀ ਜਿਹੜੀ ਭਾਰਤ ਤੇ ਅਮਰੀਕਾ ਦੀ ਇੱਕ ਟ੍ਰੇਡ ਡੀਲ ਹੋ ਰਹੀ ਹੈ, ਉਸ ਦੇ ਸਬੰਧ ਵਿੱਚ ਰਾਹੁਲ ਗਾਂਧੀ ਨੇ ਕੀ ਕਿਹਾ ਤੇ ਹੁਣ ਕੈਨੇਡਾ ਦੇ ਨਾਲ ਵੀ ਡੀਲ ਹੋਣ ਵਾਲੀ ਹੈ?
ਦੇਖੋ, ਇੱਕ ਤਾਂ ਗੱਲ ਇਹ ਜੀ ਕਿ ਅੱਜ ਰਾਹੁਲ ਗਾਂਧੀ ਦੇ ਵੱਲੋਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਨਾ, ਇਹਦੇ ਉੱਤੇ ਕੇਂਦਰ ਦੇ ਕੁਝ ਮੰਤਰੀਆਂ ਨੇ ਇਤਰਾਜ਼ ਪ੍ਰਗਟਾਇਆ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਆ ਕਿ ਪ੍ਰਧਾਨ ਮੰਤਰੀ ਮੋਦੀ ਆ ਜਿਹੜੇ ਉਹ ਰਾਸ਼ਟਰਪਤੀ ਅਮਰੀਕਾ ਦੇ ਰਾਸ਼ਟਰਪਤੀ ਦੇ ਥੱਲੇ ਲੱਗੇ ਪਏ ਆ, ਤੇ ਕਿਉਂਕਿ ਦੋਵਾਂ ਦੇਸ਼ਾਂ ਦੇ ਵਿੱਚ ਭਾਰਤ ਤੇ ਅਮਰੀਕਾ ਦੇ ਵਿੱਚ ਟ੍ਰੇਡ ਡੀਲ ਹੋਈ ਆ, ਇਹਦੇ ਵਿੱਚ ਟਰੰਪ ਨੇ ਇਹਦਾ ਐਲਾਨ ਕਰਤਾ ਰਸਮੀ ਤੌਰ ਦੇ ਉੱਤੇ, ਤੇ ਭਾਰਤ ਦੇ ਉੱਤੇ ਟੈਰਿਫ ਹੁਣ ਪੰਜਾਹ ਪਰਸੈਂਟ ਤੋਂ ਘੱਟ ਕੇ ਤੇ ਅਠਾਰਾਂ ਫੀਸਦੀ ਰਹਿ ਗਿਆ। ਦੂਜੀ ਗੱਲ ਇਹ ਜੀ ਕਿ ਪ੍ਰਧਾਨ ਮੰਤਰੀ ਮੋਦੀ ਨੇ ਵੀ ਧੰਨਵਾਦ ਕੀਤਾ ਤੇ ਟ੍ਰੇਡ ਦੇ ਉਹ ਫਾਇਦੇ ਦੱਸੇ ਆ, ਤੇ ਟਰੰਪ ਨੇ ਵੀ ਆਪਣੇ ਤਰੀਕੇ ਨਾਲ ਦੱਸੇ ਆ। ਪਰ ਰਾਹੁਲ ਗਾਂਧੀ ਨੇ ਗੱਲ ਕਹੀ ਹੈ ਕਿ ਐਪਸਟੀਨ ਫਾਈਲਾਂ ਜਿਹੜੀਆਂ ਉਹਦੇ ਕਰਕੇ ਮੋਦੀ ਹੋਰੀ ਥੱਲੇ ਲੱਗੇ ਹੋਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਟਰੰਪ ਦੇ ਵੱਲੋਂ ਜੋ ਕੁਝ ਕਿਹਾ ਜਾਂਦਾ ਤੇ ਮੋਦੀ ਸਾਹਿਬ ਨੂੰ ਮੰਨਣਾ ਹੀ ਪੈਂਦਾ, ਇਹ ਬਿਲਕੁਲ ਥੱਲੇ ਲੱਗ ਕੇ ਚੱਲ ਰਹੇ ਆ ਕਿਉਂਕਿ ਇਹਨਾਂ ਦੀ ਉੱਥੇ ਘੁੰਡੀਆਂ ਇਹਨਾਂ ਦੀਆਂ ਉਹਨਾਂ ਦੇ ਕੋਲੇ ਹੈਗੀਆਂ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਇਹਨਾਂ ਨੇ ਕਹੀਆਂ ਜੀ।
ਪਰ ਇਸ ਦੇ ਬਦਲੇ ਦੇ ਵਿੱਚ ਰੂਸ ਤੋਂ ਤੇਲ ਖਰੀਦਣਾ ਬੰਦ ਕਰੇਗਾ ਭਾਰਤ?
ਬਿਲਕੁਲ ਜੀ, ਅੱਜ ਟਰੰਪ ਨੇ ਲਿਖਿਆ ਹੋਇਆ ਜੀ, ਉਹਨੇ ਇਹ ਗੱਲ ਕਹੀ ਹੈ ਜੀ ਕਿ ਵੈਨਜ਼ੂਏਲਾ ਦੇ ਵਿੱਚੋਂ ਭਾਰਤ ਤੇਲ ਖਰੀਦੂਗਾ ਤੇ ਰੂਸ ਦੇ ਵਿੱਚੋਂ ਬੰਦ ਕਰੂਗਾ ਜੀ। ਇਹ ਗੱਲ ਹੋ ਗਈ ਹੈ ਜੀ।
ਤੇ ਬਾਕੀ ਹਾਈ ਕੋਰਟ ਦੇ ਨਗਰ ਨਿਗਮਾਂ ਦੀ ਚੋਣ ਦੇ ਲਈ ਕੀ ਕੀ ਰੋਕ ਲਾਈ ਗਈ ਹੈ ਜੀ?
ਦੇਖੋ ਜੀ, ਰੋਕ ਇਹਦੇ ਵਿੱਚ ਇਹ ਲੱਗੀ ਆ ਕਿ ਜਿਹੜਾ ਅਦਾਲਤ ਨੇ ਇਤਰਾਜ਼ ਜ਼ਾਹਰ ਕੀਤਾ ਵੀ ਤੁਹਾਨੂੰ ਵਾਰ-ਵਾਰ ਨੋਟਿਸ ਜਾਰੀ ਕਰਨ ਦੇ ਬਾਵਜੂਦ ਤੇ ਉੱਤਰ ਕਿਉਂ ਨਹੀਂ ਦਿੱਤਾ ਜਾ ਰਿਹਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂਬੇ ਦੀਆਂ ਨੌ ਨਗਰ ਨਿਗਮਾਂ ਤੇ ਸੌ ਤੋਂ ਵੱਧ ਨਗਰ ਕੌਂਸਲਾਂ ਦੀਆਂ ਚੋਣਾਂ ਵਾਸਤੇ ਨੋਟੀਫਿਕੇਸ਼ਨ ਜਾਰੀ ਕਰਨ ਦੇ ਉੱਤੇ ਰੋਕ ਲਾਤੀ ਆ। ਅਦਾਲਤ ਨੇ ਸਪਸ਼ਟ ਕੀਤਾ ਕਿ ਚੋਣ ਪ੍ਰਕਿਰਿਆ ਉਦੋਂ ਤੱਕ ਅੱਗੇ ਨਹੀਂ ਵੱਧ ਸਕਦੀ ਜਦੋਂ ਤੱਕ ਸਰਕਾਰ ਵਾਰਡਬੰਦੀ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਦਾ ਉੱਤਰ ਦਾਇਰ ਨਹੀਂ ਕਰਦੀ। ਅਦਾਲਤ ਨੂੰ ਪਤਾ ਲੱਗਾ ਜੀ ਕਿ ਵਾਰਡਬੰਦੀ ਨੂੰ ਚੁਣੌਤੀ ਦੇਣ ਵਾਲੀਆਂ ਕਈ ਪਟੀਸ਼ਨਾਂ ਦੇ ਉੱਤੇ ਪਹਿਲਾਂ ਹੀ ਨੋਟਿਸ ਜਾਰੀ ਕੀਤੇ ਜਾ ਚੁੱਕੇ ਆ, ਪਰ ਸਰਕਾਰ ਨੇ ਅਜੇ ਤੱਕ ਕੋਈ ਉੱਤਰ ਨਹੀਂ ਦਿੱਤਾ। ਹਾਈ ਕੋਰਟ ਨੇ ਇਹਦੇ ਤੇ ਸਖਤ ਨਾਰਾਜ਼ਗੀ ਪ੍ਰਗਟ ਕਰਦਿਆਂ ਕਿਹਾ ਕਿ ਸਰਕਾਰ ਦਾ ਰਵੱਈਆ ਨਿਆਂਇਕ ਪ੍ਰਕਿਰਿਆ ਦੀ ਅਣਦੇਖੀ ਦੇ ਬਰਾਬਰ ਹੈ। ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ ਹੈ ਜਿਹੜੀ ਉਹ ਅਠਾਰਾਂ ਫਰਵਰੀ ਨੂੰ ਹੋਣੀ ਹੈ।
ਅੱਛਾ, ਡੀਜੇ ਦੀ ਜਿਹੜਾ ਇੱਕ ਕਤਲ ਸੀ, ਉਹਦੇ ਗਾਣੇ ਦਾ ਰੌਲਾ ਕਾਫੀ ਪੈ ਗਿਆ ਸੀ, ਉਹ ਕੀ ਬਣੀ, ਡਿਵੈਲਪਮੈਂਟ ਕੀ ਹੋਈ ਹੈ ਉਸ ਖਬਰ ਦੇ ਵਿੱਚ?
ਦੇਖੋ ਜੀ, ਇਹਦੇ ਵਿੱਚ ਨਾ ਇੱਕ ਤਾਂ ਆਪਾਂ ਪਰਸੋਂ ਚੌਥ ਖਬਰ ਸਾਂਝੀ ਕੀਤੀ ਸੀ ਜਿਹਦੇ ਵਿੱਚ ਸੀ ਤਰਨਤਾਰਨ ਦੇ ਵੱਲੋਂ ਜਾਣਕਾਰੀ ਆਈ।
ਹੂੰ
ਉਹ ਤਰਨਤਾਰਨ ਦੀ ਜਾਣਕਾਰੀ ਇਹ ਸੀ ਕਿ ਵਿਆਹ ਦੇ ਵਿੱਚ ਡੀਜੇ ਚੱਲਦਾ ਸੀਗਾ ਤੇ ਇੱਕ ਫੌਜੀ ਹੈ ਜਿਹੜਾ ਉਹ ਗੁਰਸੇਵਕ ਸਿੰਘ, ਉਹ ਵੀ ਛੁੱਟੀ ਤੇ ਆਇਆ ਸੀ ਕਿਉਂਕਿ ਉਹਦੇ ਨਾਲ ਦੀ ਉਹ ਕਹਿ ਦਈਏ ਵੀ ਇਸ ਟੀਮ ਦੇ ਵਿੱਚ ਉਹ ਵੀ ਸੀਗਾ ਜੀ ਜੌਬ ਕਰਦਾ, ਮਤਲਬ ਇਹ ਇੱਕੋ ਬਟਾਲੀਅਨ ਦੇ ਵਿੱਚ ਸੀਗੇ ਜੀ। ਉਹਦਾ ਪੰਜ ਦਿਨ ਪਹਿਲਾਂ ਵਿਆਹ ਹੋਇਆ ਸੀ ਮੁੰਡੇ ਦਾ, ਗੁਰਸੇਵਕ ਸਿੰਘ ਦਾ, ਜਿਹਦੇ ਗੋਲੀ ਵੱਜੀ ਡੀਜੇ ਦੇ ਉੱਤੇ ਨੱਚਦਿਆਂ ਤੇ ਉਹਦੀ ਮੌਤ ਹੋ ਗਈ ਜੀ।
ਹੂੰ ਹੂੰ
ਮਤਲਬ ਉੱਥੇ ਵੀ ਫੁਕਰਿਆਂ ਨੇ ਗੋਲੀ ਚਲਾਈ ਤੇ ਮੁੰਡਾ ਮਾਰਤਾ, ਅੱਜ ਵੀ ਫੁਕਰਿਆਂ ਨੇ ਗੋਲੀ ਚਲਾਈ ਤੇ ਮੁੰਡਾ ਮਾਰਤਾ, ਕਿਉਂਕਿ ਅੱਜ ਜਲਾਲਾਬਾਦ ਦੇ ਵੱਲੋਂ ਖਬਰ ਆਈ ਹੈ।
ਹੂੰ ਹੂੰ
ਇੱਥੇ ਪਤਾ ਲੱਗਾ ਜੀ ਕਿ ਡੀਜੇ ਤੇ ਨੱਚ ਰਹੇ ਆ ਤੇ ਜਦੋਂ ਲਾੜਾ ਲੈ ਕੇ ਆਇਆ ਜੀ, ਲਾੜੀ ਨੂੰ ਘਰੇ ਡੋਲਾ ਆਇਆ ਤੇ ਭਾਈ ਉਸ ਤੋਂ ਬਾਅਦ ਗਵਾਂਢੀ ਵੀ ਆ ਗਿਆ ਤੇ ਗਵਾਂਢੀ ਕੋਈ ਨਾ ਕੋਈ ਲੜਾਈ ਝਗੜਾ ਕਰਦਾ ਹੋਣਾ ਜਾਂ ਦਾਰੂ ਸ਼ਾਰੂ ਪੀਤੀ ਹੋਣੀ ਆ। ਟੱਬਰ ਦੇ ਜੀਆਂ ਨੇ ਕਿਹਾ ਵੀ ਭਾਈ ਤੂੰ ਚਲਾ ਜਾ, ਮਾਹੌਲ ਨਾ ਖਰਾਬ ਕਰ। ਉਹ ਗੁੱਸੇ ਦੇ ਵਿੱਚ ਪਿਸਤੌਲ ਕੱਢ ਲਿਆਇਆ, ਗੋਲੀ ਆ ਕੇ ਚਲਾਤੀ ਆ ਤੇ ਡੀਜੇ ਨੂੰ ਮੈਨੇਜ ਕਰਨ ਵਾਲੇ ਦਾ ਜਿਹੜਾ ਇੱਕ ਹੈਲਪਰ ਮੁੰਡਾ, ਉਹਦੇ ਗੋਲੀ ਵੱਜੀ ਆ ਤੇ ਭਾਈ ਉਹਦੀ ਮੌਤ ਹੋ ਗਈ ਆ। ਸੋ ਮਤਲਬ ਇਹ ਜੀ ਕਿ ਪੰਜਾਬੀ ਜਦੋਂ ਆਪਾਂ ਕੋਈ ਵੀ ਮੰਨ ਲਓ ਤੁਸੀਂ ਲੈਣਾ ਹੋਵੇ, ਮੈਂ ਲੈਣਾ ਹੋਵੇ, ਅਸਲਾ ਲਾਇਸੈਂਸ ਲੈਂਦੇ ਨਾ ਜਦੋਂ ਆਪਾਂ ਇਹ ਗੱਲ ਕਹਿੰਦੇ ਜੀ ਕਿ ਮੈਨੂੰ ਸੈਲਫ ਡਿਫੈਂਸ ਵਾਸਤੇ ਚਾਹੀਦਾ। ਕੁਝ ਕੁ ਲੋਕਾਂ ਨੂੰ ਸੈਲਫ ਡਿਫੈਂਸ ਵਾਸਤੇ ਚਾਹੀਦਾ ਹੋ ਸਕਦਾ, ਬਹੁਤਿਆਂ ਦਾ ਕੰਮ ਤਾਂ ਫੁਕਰੀ ਵਾਲਾ ਹੀ ਹੁੰਦਾ। ਇਹਨਾਂ ਤੋਂ ਅਗਲੇ ਨੂੰ ਖਤਰਾ, ਇਹਨਾਂ ਨੂੰ ਤਾਂ ਕਿਸੇ ਕਿਸਮ ਦਾ ਖਤਰਾ ਹੁੰਦਾ ਹੀ ਨਹੀਂਗਾ। ਸੋ ਇਸ ਕਰਕੇ ਹੁਣ ਲਾਇਸੈਂਸ ਪ੍ਰਕਿਰਿਆ ਜਿਹੜੀ ਉਹ ਅੱਗੇ ਨਾਲੋਂ ਸਖਤ ਕੀਤੀ ਹੈ ਜੀ।
ਸੋ ਇਹ ਦੋਨੇ ਵੱਖ-ਵੱਖ ਘਟਨਾਵਾਂ ਨੇ,
ਹਾਂਜੀ, ਇੱਕ ਜਿਹੜੀ ਅੱਜ ਵਾਲੀ ਹੈ ਜਲਾਲਾਬਾਦ ਦੀ ਹੈ, ਜਿਹੜੀ ਪਰਸੋਂ ਚੌਥ ਵਾਲੀ ਹੈ ਇਹ ਤਰਨਤਾਰਨ ਦੀ ਹੈ ਜੀ।
ਪਰ ਦੋਨਾਂ ਦੇ ਵਿੱਚ ਡੀਜੇ ਹੀ ਮਰੇ ਨੇ।
ਨਹੀਂ, ਆਹ ਡੀਜੇ ਦੇ ਉੱਤੇ ਨੱਚ ਨੱਚਣ ਦੇ ਵੇਲੇ ਫੌਜੀ ਦੀ ਮੌਤ ਹੋਈ ਸੀ ਚੌਥ, ਤੇ ਅੱਜ ਡੀਜੇ ਵਾਲੇ ਦੇ ਨਾਲ ਕੰਮ ਕਰਨ ਵਾਲੇ ਮੁੰਡੇ ਦੀ ਮੌਤ ਹੋਈ ਹੈ ਜੀ।
ਹੂੰ ਅੱਛਾ, ਨਵਜੋਤ ਕੌਰ ਸਿੱਧੂ ਹੋਰਾਂ ਦਾ ਬਿਆਨ ਕਿ ਗੰਗਾ ਦਾ ਆਪਣੇ ਗਊ ਦਾ ਮਲ ਮੂਤਰ ਪੀਣਾ, ਉਸ ਸੰਬੰਧ ਦੇ ਵਿੱਚ ਗਊ ਦੇ ਮੂਤਰ ਨਾਲ ਇਸ਼ਨਾਨ ਕਰਨਾ, ਹੁਣ ਉਹਨਾਂ ਨੇ ਕੀ ਸਟੇਟਮੈਂਟ ਦਿੱਤੀ ਹੈ? ਉਹ ਕਹਿੰਦੇ ਤੋੜ ਮਰੋੜ ਕੇ ਪੇਸ਼ ਕੀਤੀ ਮੇਰੀ ਸਟੇਟਮੈਂਟ।
ਦੇਖੋ ਦੇਖੋ ਜੀ, ਮੈਨੂੰ ਨਾ ਇਉਂ ਲੱਗਦਾ ਸਿੰਘ ਸਾਹਿਬ ਵੀ ਕੌਣ ਕੀ ਪੀਂਦਾ ਤੇ ਕੌਣ ਕੀ ਖਾਂਦਾ ਉਹਨੂੰ ਦੱਸਣ ਦੀ ਲੋੜ ਨਹੀਂ।
ਹੂੰ
ਪਹਿਲੀ ਗੱਲ ਤਾਂ ਵੀ ਹਰ ਬੰਦੇ ਦੇ ਆਪੋ ਆਪਣੇ ਤਰੀਕੇ ਆ, ਹਰ ਬੰਦੇ ਦੇ ਆਪੋ ਆਪਣੇ ਲੌਜਿਕ ਆ। ਨਾ ਤਾਂ ਆਪਾਂ ਕਿਸੇ ਨੂੰ ਪੀਣ ਤੋਂ ਰੋਕ ਸਕਦੇ ਹਾਂ ਤੇ ਨਾ ਕਿਸੇ ਨੂੰ ਪੀਣ ਤੇ ਲਾ ਸਕਦੇ ਹਾਂ। ਜਿਹੜਾ ਬੰਦਾ ਜੋ ਪੀਂਦਾ, ਜਿਹਦਾ ਮਨ ਜਿੱਥੇ ਠਹਿਰਦਾ, ਜੋ ਮਰਜ਼ੀ ਕਰੇ, ਸਾਨੂੰ ਕੀ, ਪਰ ਇਹਦਾ ਰੌਲਾ ਨਹੀਂ ਪਾਉਣਾ ਚਾਹੀਦਾ ਗਾ। ਨਵਜੋਤ ਕੌਰ ਸਿੱਧੂ ਗਏ ਸੀ ਕੁਝ ਦਿਨ ਪਹਿਲਾਂ ਉਹ ਅਨੀਰੁੱਧ ਆਚਾਰੀਆ ਦੇ ਕੋਲੇ, ਜਿਹੜਾ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦਾ ਜੀ ਉਹ। ਉੱਥੇ ਉਹਨੇ ਹੁਣ ਦੋਵਾਂ ਨੇ ਖੜ ਕੇ ਰੀਲ ਬਣਾਈ, ਉਹਦੇ ਵਿੱਚ ਨਵਜੋਤ ਕੌਰ ਵੀ ਕਬੂਲ ਕਰਦੀ ਹੈ, ਉਹ ਵੀ ਅੱਗੋਂ ਕਹਿ ਰਿਹਾ ਅਨੀਰੁੱਧ ਆਚਾਰੀਆ ਤੇ ਭਾਈ ਆਹ ਨਵਜੋਤ ਕੌਰ ਜੀ ਆ ਜਿਹੜੇ, ਇਹਨਾਂ ਨੂੰ ਡਾਕਟਰਾਂ ਨੇ ਕਹਿਤਾ ਸੀ ਵੀ ਚਾਰ ਹਫ਼ਤੇ ਤੁਹਾਡੇ ਕੋਲੇ ਜ਼ਿੰਦਗੀ ਆ, ਪਰ ਇਹਨਾਂ ਨੇ ਗਊ ਮੂਤਰ ਪੀਤਾ ਤੇ ਆਯੁਰਵੇਦ ਦੇ ਮੁਤਾਬਕ ਜ਼ਿੰਦਗੀ ਚਲਾਈ, ਜੀਵਨ ਸ਼ੈਲੀ ਬਦਲੀ, ਡਾਈਟ ਆਯੁਰਵੇਦ ਦੇ ਨਾਲ ਸੰਬੰਧਿਤ ਲਈ, ਤੇ ਇਹ ਦੇਖੋ ਜੀ ਚਾਰ ਸਾਲ ਹੋ ਗਏ ਵਧੀਆ ਜਿਉਂ ਰਹੇ ਆ। ਨਵਜੋਤ ਕੌਰ ਨੇ ਵੀ ਇਹ ਗੱਲ ਕਹੀ ਵੀ ਭਾਈ ਹਾਂ ਮੈਂ ਗਊ ਮੂਤਰ ਦਾ ਸੇਵਨ ਕਰਦੀ ਆ ਜਾਂ ਕਰਦੀ ਰਹੀ ਆ। ਹੁਣ ਇਸ ਗੱਲ ਦੇ ਉੱਤੇ ਸੋਸ਼ਲ ਮੀਡੀਆ ਤੇ ਚਰਚਾ ਚੱਲ ਪਈ ਵੀ ਤੁਸੀਂ ਤਾਂ ਭਾਈ ਖੁਦ ਡਾਕਟਰ ਆ, ਡਾਕਟਰ ਤਾਂ ਹੁੰਦੇ ਜੀ ਐਲੋਪੈਥੀ ਵਾਲਾ ਕੰਮ ਕਰਦੇ ਤੇ ਤੁਸੀਂ ਭਾਈ ਗਊ ਮੂਤਰ ਪੀਣ ਲੱਗ ਪਏ ਆ। ਅੱਜ ਨਵਜੋਤ ਕੌਰ ਨੇ ਆਪਦੀ ਸਫਾਈ ਦਿੱਤੀ ਆ, ਉਹ ਕਹਿੰਦੇ ਵੀ ਦੇਖੋ ਕੈਂਸਰ ਦੇ ਲਈ ਪਹਿਲਾ ਇਲਾਜ ਐਲੋਪੈਥੀ ਆ, ਪਰ ਜਿਹੜਾ ਆਪਾਂ ਨਾਲ ਨਾਲ ਬਚਾਅ ਦੇ ਲਈ ਵੀ ਭਾਈ ਡਾਈਟ ਸਹੀ ਕਰ ਲਓ, ਗਊ ਮੂਤਰ ਪੀ ਲਓ, ਹੋਰ ਕੁਛ ਕਰ ਲਓ, ਮਿੱਠਾ ਨਾ ਖਾਓ, ਉਹ ਕਹਿੰਦੇ ਨਾਲ ਨਾਲ ਇਹ ਸਹਾਇਕ ਪ੍ਰਬੰਧ ਆ, ਇਹ ਫਾਈਨਲ ਪ੍ਰਬੰਧ ਨਹੀਂ ਹੈਗੇ।
ਬਾਕੀ ਨਕਲੀ ਸਿਹਤ ਮੰਤਰੀ ਫੜਿਆ ਕੋਈ?
ਹਾਂ ਬਿਲਕੁਲ ਜੀ, ਦੇਖੋ ਇਹ ਤਾਂ ਮੈਂ ਹੈਰਾਨ ਆ ਜੀ ਇਸ ਗੱਲ ਦੇ ਉੱਤੇ ਵੀ ਲੱਛਣ ਇਹਨਾਂ ਦੇ ਕਿਹੋ ਜਿਹੇ ਆ। ਅੰਮ੍ਰਿਤਸਰ ਪੁਲਿਸ ਨੇ ਇੱਕ ਬੰਦਾ ਫੜਿਆ ਜਿਹਨੇ ਕਿਹਾ ਜੀ ਕਿ ਮੈਂ ਪੰਜਾਬ ਦਾ ਸਿਹਤ ਮੰਤਰੀ ਆ। ਇਹ ਸਿਹਤ ਮੰਤਰੀ ਬਣ ਕੇ ਨਾ, ਡਾਕਟਰ ਬਲਵੀਰ ਸਿੰਘ ਬਣ ਕੇ, ਤੇ ਕਦੇ ਕਿਸੇ ਮੈਡੀਕਲ ਕਾਲਜ ਦੇ ਵਿੱਚ ਫੋਨ ਕਰਕੇ ਮੈਡੀਕਲ ਅਫਸਰ ਨੂੰ ਧਮਕਾ ਦਿੰਦਾ ਸੀ, ਕਦੇ ਕਿਸੇ ਨੂੰ ਧਮਕਾ ਦਿੰਦਾ ਸੀ। ਇਹਨੇ ਅੰਮ੍ਰਿਤਸਰ ਦੇ ਮੈਡੀਕਲ ਅਫਸਰ ਨੂੰ ਧਮਕੀ ਦਿੱਤੀ ਵੀ ਫਲਾਣੇ ਫਲਾਣੇ ਨੂੰ ਡਿਊਟੀ ਤੋਂ ਕੱਢ ਦਿਓ, ਫਲਾਣੇ ਫਲਾਣੇ ਨੂੰ ਫਲਾਣੀ ਥਾਂ ਐਡਜਸਟ ਕਰ ਦਿਓ, ਫਲਾਣੇ ਨੂੰ ਫਲਾਣੀ ਥਾਂ ਤੇ ਕਰ ਦਿਓ। ਉਹ ਜਦੋਂ ਪੁੱਛਿਆ ਵੀ ਭਾਈ ਤੁਸੀਂ ਕੌਣ ਬੋਲਦੇ, ਪਹਿਲਾਂ ਤਾਂ ਕਹਿੰਦਾ ਜੀ ਮੈਂ ਹੈਗਾ ਜੀ ਸਿਹਤ ਮੰਤਰੀ ਬੋਲਦਾ। ਫਿਰ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹਨੇ ਬਾਅਦ ਦੇ ਵਿੱਚ ਆਪਦੇ ਬਿਆਨ ਬਿਊਨ ਜਿਹਾ ਬਦਲਣ ਵੀ ਲੱਗ ਪਿਆ। ਫਿਰ ਪਤਾ ਲੱਗਾ ਜੀ ਕਿ ਪੁਲਿਸ ਨੂੰ ਇਹ ਪਤਾ ਲੱਗ ਗਿਆ ਜੀ ਕਿ ਇਹਨਾਂ ਨੇ ਪਰਚਾ ਦਰਜ ਕਰਵਾਇਆ, ਸਿਵਲ ਸਰਜਨ ਤੱਕ ਗੱਲ ਗਈ। ਸਿਵਲ ਸਰਜਨ ਨੇ ਅੱਗੇ ਗੱਲ ਪੇਸ਼ ਕੀਤੀ ਵੀ ਭਾਈ ਸਿਹਤ ਮੰਤਰੀ ਨੂੰ ਪੁੱਛਿਆ, ਸਿਹਤ ਮੰਤਰੀ ਨੇ ਕਿਹਾ ਜੀ ਕਿ ਮੈਂ ਤਾਂ ਕਦੇ ਇਹੋ ਜਿਹਾ ਫੋਨ ਕੀਤਾ ਨੀਗਾ। ਹੁਣ ਇਸ ਬੰਦੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਨਕਲੀ ਸਿਹਤ ਮੰਤਰੀ ਸੀਗਾ, ਜਿਹੜਾ ਕਿ ਸਿਹਤ ਮੰਤਰੀ ਬਣ ਕੇ ਫੋਨ ਕਰਦਾ ਸੀ ਤੇ ਦਬਕੇ ਮਾਰਦਾ ਸੀ ਅਧਿਕਾਰੀਆਂ ਨੂੰ, ਇਹਨੂੰ ਗ੍ਰਿਫਤਾਰ ਕਰ ਲਿਆ।
ਬਠਿੰਡੇ ਦੀ ਜਿਹੜੀ ਸਰਕਾਰੀ ਕੋਠੀ ਚੋਂ ਲਾਸ਼ ਮਿਲੀ ਹੈ, ਕਿਹਦੀ ਹੈ ਉਹ ਲਾਸ਼? ਇਹ ਕੋਠੀ ਖਾਲੀ ਕਿਉਂ ਪਈ ਹੈ?
ਦੇਖੋ ਜੀ, ਗੱਲ ਇਹ ਜੀ ਕਿ ਬਠਿੰਡੇ ਦੇ ਵਿੱਚ ਜਿਹੜੀ ਨਾ ਲਾਸ਼ ਮਿਲੀ ਆ, ਇਹ ਖਾਲੀ ਕੋਠੀ ਦੇ ਵਿੱਚੋਂ ਲਾਸ਼ ਮਿਲੀ ਆ। ਤੇ ਇਸ ਗੱਲ ਦੇ ਉੱਤੇ ਹੁਣ ਵੱਡੇ ਪੱਧਰ ਦੇ ਉੱਤੇ ਤੇ ਹੁਣ ਪੁੱਛਗਿੱਛ ਚੱਲ ਰਹੀ ਆ, ਪੜਤਾਲ ਚੱਲ ਰਹੀ ਆ ਤੇ ਭਾਈ ਇਹ ਉਹਨੇ ਕਿਉਂ ਕੀਤਾ ਹੈਗਾ ਤੇ ਇਹ ਕਿਹਨੇ ਕੀਤਾ ਹੋਇਆ। ਸੋ ਪਤਾ ਲੱਗਾ ਜੀ ਬਠਿੰਡੇ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦੇ ਘਰ ਦੇ ਲਾਗੇ ਇੱਕ ਲਾਸ਼ ਪਈ ਆ ਤੇ ਉਹ ਲਾਸ਼ ਆ ਜਿਹੜੀ ਉਹਦੇ ਤੀਹ ਪੈਂਤੀ ਸਾਲ ਦੀ ਹੈਗੀ ਆ ਉਹਦੀ ਉਮਰ, ਤੇ ਡੀਆਈਜੀ ਹਰਜੀਤ ਸਿੰਘ ਦੇ ਘਰ ਦੇ ਕੋਲੇ ਕੋਠੀ ਆ ਤੇ ਉਹ ਬਠਿੰਡਾ ਰੇਂਜ ਦੇ ਡੀਆਈਜੀ, ਤੇ ਉਹਦੇ ਵਿੱਚੋਂ ਲਾਸ਼ ਮਿਲੀ ਆ ਜੀ। ਤੇ ਗੁਆਂਢੀ ਜਿਹੜੀ ਕੋਠੀ ਬਿਲਕੁਲ ਖਾਲੀ ਪਈ ਆ, ਬੰਦ ਪਈ ਆ ਲੰਮੇ ਸਮੇਂ ਤੋਂ, ਤੇ ਹੁਣ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਵੀ ਲਾਸ਼ ਕਿਹਦੀ ਆ, ਇਹ ਬੰਦਾ ਕੌਣ ਆ, ਇਹਦੀ ਪਛਾਣ ਕੀ ਹੈ ਜੀ।
ਸੋ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਠੀਕ ਹੈ ਜੀ। ਪੰਜਾਬ ਦੇ ਵਿੱਚ ਲਗਾਤਾਰ ਤਿੱਖੀ ਧੁੱਪ ਨਿਕਲ ਰਹੀ ਹੈ। ਪੰਜਾਬ ਦੇ ਵਿੱਚ ਮੌਸਮ ਕਾਫੀ ਬਦਲ ਗਿਆ। ਆਉਂਦੇ ਚਾਰ ਦਿਨ ਪੰਜਾਬ ਦਾ ਮੌਸਮ ਸਥਿਰ ਰਹਿਣ ਦੀ ਸੰਭਾਵਨਾ ਹੈਗੀ ਹੈ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।